ਚਲੋ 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 ਚਲੋ,
ਉਧਰ ਨੂੰ ਹੋਏਗਾ ਹੁਣ।
ਨਿਕਲੋ ਨਿਕਲੋ।
ਆਪਾਂ ਨੂੰ ਸਾਰਿਆਂ ਨੂੰ ਫੜ ਕੇ ਥਾਣੇ ਲੈ ਜਾਣ, ਜੇਲ੍ਹ ਸਿੱਟ ਦੇਣਾ। ਆਪਣਾ ਕੰਮ ਹੈ ਗ੍ਰਿਫਤਾਰ, ਜੇ ਗ੍ਰਿਫਤਾਰ ਕਰਦੇ ਆ, ਆਪਾਂ ਗ੍ਰਿਫਤਾਰੀਆਂ ਦੇਵਾਂਗੇ। ਇਹ ਨਹੀਂ ਗੱਲ ਹੈਗੀ ਕਿ ਗ੍ਰਿਫਤਾਰੀਆਂ ਨਹੀਂ ਦੇਵਾਂਗੇ, ਪਰ ਦੂਸਰੀ ਗੱਲ ਹੈ, ਇਹ ਗੱਲ ਵੱਡੀ ਹੈ। ਬੈਠ ਜਾਓ ਭੈਣੋ।
ਆ ਮੈਂ ਪਾ ਦੇਣਾ, ਮੇਰੇ ਕੋਲ ਐਕਸਕਲੂਸਿਵ ਜਿਹੇ ਹੈਗੇ ਥੋੜੇ ਜਿਹੇ।
ਪੂਰਾ ਹੀ।
ਕਿੰਨੇ ਪਿੰਡ ਦੇ ਕਿਹਾ, ਮੈਨੇਜਮੈਂਟ ਨੂੰ ਸਾਰਿਆਂ ਨੂੰ ਕਿਹਾ ਜੀ ਵੀ ਗੁਰਦੁਆਰੇ ਹੋ ਜਾਓ, ਆ ਜਾਓ। ਜੇ ਅਸੀਂ ਝੂਠੇ ਐ ਤਾਂ ਅਸੀਂ ਜਿੰਦਾ ਖੋਲਦੇ ਐ। ਜੇ ਮੈਨੇਜਮੈਂਟ ਜਾਂ ਸਾਡੇ ਪਿੰਡ ਦੇ ਕਿੰਨੇ ਨਾਲ ਲੱਗੇ ਪਏ ਆ ਆਗੂ ਮੂਹਰਲੇ, ਉਹਨਾਂ ਨੇ ਗੁਰਦੁਆਰੇ ਚੜ੍ਹ ਜਾਓ, ਜਿੰਦਾ ਖੋਲਦੇ ਐ। ਪਰ ਇੱਕ ਬੰਦਾ ਵੀ ਕਿਹੜੇ ਮੂਹਰੇ ਲੱਗੇ ਹੋਏ ਗੁਰਦੁਆਰੇ ਨਹੀਂ ਆਇਆ ਇੱਕ ਬੰਦਾ ਵੀ ਉਹਨਾਂ ਦਾ, ਕਿਉਂਕਿ ਸਾਰਿਆਂ ਨੂੰ ਬੋਟੀਆਂ ਪਈਆਂ ਹੋਈਆਂ, ਸਾਰਿਆਂ ਨੇ ਪੈਸੇ ਲਏ ਮਹੀਨੇ ਦੇ ਮਹੀਨੇ।
ਉਹ ਤੁਹਾਡੇ ਤੇ ਇਲਜ਼ਾਮ ਲਾ ਰਹੇ ਆ, ਕਹਿੰਦੇ
ਕਹਿਣਾ ਹੀ ਹੈ, ਕਿਹੜਾ ਲਟੇਰਾ ਆਊਗਾ ਨਾ ਕਹੂਗਾ ਸੱਚੇ ਬੰਦਿਆਂ ਨੂੰ ਅਸੀਂ ਗੁਰਦੁਆਰੇ ਸਹੁੰ ਖਾਧੀ, ਫਿਰ ਆਏ ਕਿਉਂ ਨਾ ਗੁਰਦੁਆਰੇ? ਉੱਤੋਂ ਤਾਂ ਅਦਾਲਤ ਵੀ ਨਹੀਂ ਹੈਗੀ, ਇੱਕ ਬੰਦਾ ਵੀ ਨਹੀਂ ਆਇਆ ਜੀ।
ਪੜ੍ਹਾਈ ਖਰਾਬ ਹੋ ਰਹੀ ਸੀ।
ਪੜ੍ਹਾਈ ਖਰਾਬ, ਉਹਨਾਂ ਨੇ ਪੜ੍ਹਾਈ ਖਰਾਬ ਕਰੀ ਹੈ, ਨਵੇਂ ਟੀਚਰਾਂ ਨੇ ਜਾਣ ਕੇ ਵਿੱਚ।
ਤੁਸੀਂ ਇਹ ਦੇਖੋ, ਜਿਹੜਾ ਲਹਿਰੇ ਦਾ ਜਿਹੜਾ ਇਹ ਇਸ ਮੈਨੇਜਮੈਂਟ ਕੋਲ ਦੋ ਸਕੂਲ ਚੱਲ ਰਹੇ ਨੇ, ਬੋਹੇ ਤੇ ਭੋਪਾਲ, ਉੱਥੇ ਪਤਾ ਕਰੋ, ਉੱਥੇ ਤਾਂ ਨਹੀਂ ਸਕੂਲ ਮੂਹਰੇ ਧਰਨਾ ਲੱਗਿਆ ਸੀ? ਉੱਥੇ ਵੀ ਨਹੀਂ ਹਾਲੇ ਤੱਕ ਇਸ ਗੁਰਮੇਲ ਠੇਕੇਦਾਰ ਵੱਲੋਂ ਕਿਤਾਬਾਂ ਨਹੀਂ ਦਿੱਤੀਆਂ ਗਈਆਂ। ਤੇ ਗੁਰਮੇਲ ਠੇਕੇਦਾਰ ਜਿਹੜਾ ਇਹ ਕਹਿ ਰਿਹਾ ਹੈ ਕਿ ਇਹ ਅਸੀਂ ਸਹੀ ਢੰਗ ਨਾਲ ਸਕੂਲ ਚਲਾ ਰਹੇ ਹਾਂ, ਤੁਸੀਂ ਬਿਲਡਿੰਗ ਦਾ ਹਾਲ ਦੇਖੋ ਜਾ ਕੇ, ਪਾਣੀ ਵਾਲੇ ਫਿਲਟਰ ਇਸ ਚੱਲਦੇ ਧਰਨੇ 'ਚ ਬਦਲੇ ਗਏ ਨੇ। ਤੇ ਉੱਥੇ ਜਿਹੜਾ ਅਨਾਜ ਸੀ ਮਿਡ ਡੇ ਮੀਲ ਦਾ, ਉਹ ਲਗਾਤਾਰ ਖਾ ਰਹੇ ਸੀ। ਜਦੋਂ ਧਰਨਾ ਲੱਗ ਗਿਆ, ਫਿਰ ਕਣਕ ਦੀਆਂ ਟਰਾਲੀਆਂ ਭਰ ਭਰ ਕਿੱਥੋਂ ਆ ਰਹੀਆਂ ਨੇ? ਤੇ ਜਿਹੜਾ ਉਹ ਕਹਿ ਰਿਹਾ ਕਿ ਤਨਖਾਹਾਂ ਟੀਚਰਾਂ ਦੇ ਖਾਤੇ 'ਚ ਜਾਂਦੀਆਂ ਨੇ, ਉਹਨਾਂ ਨੂੰ ਇਹ ਪੁੱਛੋ ਕਿ ਟੀਚਰ ਸਕੂਲ 'ਚ ਪੜ੍ਹਾ ਰਹੇ ਨੇ ਤੇ ਮਾਨਸਾ ਦੇ ਇੱਕ ATM ਦੇ ਵਿੱਚੋਂ ਤਿੰਨ ਟੀਚਰਾਂ ਦੀਆਂ ਤਨਖਾਹਾਂ 20-20 ਹਜ਼ਾਰ ਨਿਕਲ ਰਹੀਆਂ ਨੇ, ਉਹਦਾ ਜ਼ਿੰਮੇਵਾਰ ਕੌਣ ਹੈ?
ਉਹ ਕਹਿੰਦੇ ਸਾਡੇ ਨਾਲ ਐਗਰੀਮੈਂਟ ਹੋਇਆ ਹੋਇਆ ਸੀ ਟੀਚਰਾਂ
ਦਾ। ਇਹ ਕਿਹੜਾ ਐਗਰੀਮੈਂਟ? ਕਿਹੜੀ ਸਰਕਾਰ ਨੇ ਕਿਹਾ ਕਿ ਸਰਕਾਰ ਪੈਸੇ ਦਿੰਦੀ ਆ ਅਧਿਆਪਕਾਂ ਨੂੰ ਕਿ ਉਹਨਾਂ ਦੀ ਯੋਗਤਾ ਮੁਤਾਬਕ ਉਹਨਾਂ ਨੂੰ ਤਨਖਾਹਾਂ ਦਿੱਤੀਆਂ ਜਾਣ, ਤੇ ਉਹ ਕਹਿ ਰਿਹਾ ਕਿ ਇਹਨਾਂ ਅਧਿਆਪਕਾਂ ਕੋਲ ਯੋਗਤਾ ਹੈ ਨਹੀਂ। 12-12 ਸਾਲ ਦੇ ਉਹ ਅਧਿਆਪਕ ਉੱਥੇ ਪੜ੍ਹਾ ਰਹੇ ਨੇ। ਜੇ ਉਹ ਇੰਨੇ ਵੱਡੇ ਸੱਚੇ ਆ ਤਾਂ 12 ਸਾਲ ਪਹਿਲਾਂ ਮੈਨੇਜਮੈਂਟ ਨੇ ਕਿਉਂ ਰੱਖੇ ਉਹ? ਤੇ ਅੱਜ ਜਦੋਂ ਉਹ ਆਪਦੀ ਉਮਰ ਰੇਂਜ ਕਰ ਗਏ, ਅੱਜ ਉਹਨਾਂ ਨੂੰ ਕਹਿ ਰਹੇ ਵੀ ਟਰਮੀਨੇਟ ਕਰ ਦਿਓ ਇਹਨਾਂ ਨੂੰ। ਇਹ ਲਗਾਤਾਰ ਜਿਹੜਾ ਭਗਵੰਤ ਮਾਨ ਸੁਣ ਲਏ ਇਹ ਗੱਲ, ਚਾਓ ਪਿੰਡ ਦੇ ਵਿੱਚ ਅਸੀਂ ਐਲਾਨ ਕਰਦੇ ਹਾਂ, ਆ ਜੇ ਮੁੱਖ ਮੰਤਰੀ ਜਾਂ ਆ ਜੇ ਆਮ ਆਦਮੀ ਦਾ ਜਿਹੜਾ ਲੀਡਰ ਆਉਂਦਾ ਹੈ, ਉਹ ਜਿਹੜੇ ਗੁੰਮਰਾਹ ਹੋਏ ਬੰਦੇ ਨੇ, ਜਿਹੜੇ ਚਾਰ ਬੰਦੇ ਮੂਹਰੇ ਲੱਗ ਰਹੇ ਤੁਹਾਡੇ ਚੈਨਲ ਤੇ ਲੈਂਦੇ ਆ, ਹਰਪਾਲ ਢਿੱਲੋਂ ਆ ਜਿਹੜਾ ਭੁਪਿੰਦਰ ਹੈ, ਜਿਹੜਾ ਜ਼ਿਆਦਾ ਲਾਈਵ ਉਹ ਬੋਲਦਾ, ਉਹਦੀਆਂ ਵੈਨਾਂ ਚੱਲਦੀਆਂ, ਉਹਦਾ ਰੁਜ਼ਗਾਰ ਚੱਲਦਾ ਉੱਥੋਂ, ਤੇ ਇਹ ਸਾਰੇ ਬੰਦਿਆਂ ਨੂੰ ਗੁੰਮਰਾਹ ਕਰਕੇ।
ਉਹ ਕਹਿੰਦੇ ਸਾਡੇ ਬੱਚੇ ਪੜ੍ਹ ਰਹੇ ਆ।
ਪੜ੍ਹਦੇ ਹੋਣਗੇ ਬੱਚੇ ਬਿਲਕੁਲ, ਪਰ ਤੁਸੀਂ ਉੱਥੇ ਆ ਕੇ ਕਵਰੇਜ ਕਰਿਓ, ਉਹ ਮਾਪਿਆਂ ਦੀ ਕਵਰੇਜ ਕਰਿਓ ਜਿਹੜੇ ਰਾਤ ਨੂੰ ਦਿਨ ਰਾਤ ਉਹਦੇ ਧਰਨਿਆਂ ਤੇ ਬੈਠ ਰਹੇ ਸੀ। ਠੀਕ ਹੈ, ਇੱਕ ਪਾਸੇ ਡੀਐਸਪੀ ਇੱਥੇ ਖੜਾ ਹੋਊਗਾ, ਉਹਨੂੰ ਪੁੱਛੋ, ਸਾਨੂੰ ਭਰੋਸਾ ਦਵਾਇਆ ਡੀਐਸਪੀ ਨੇ ਕਿ ਤੁਸੀਂ ਹੋਰ ਕੋਈ ਕਾਰਵਾਈ ਨਾ ਕਰੋ, ਅਸੀਂ 2 ਦਿਨਾਂ ਦੇ ਵਿੱਚ ਇੱਥੇ ਪ੍ਰਬੰਧਕ ਲਾ ਰਹੇ ਹਾਂ ਸਰਕਾਰੀ। ਅਸੀਂ ਮੰਗ ਕੀਤੀ ਹੈ ਕਿ ਸਕੂਲ ਦੇ ਉੱਤੇ ਡੀਓ ਪ੍ਰਬੰਧਕ ਲੱਗੇ, ਇਹਨਾਂ ਮੈਨੇਜਮੈਂਟਾਂ ਨੂੰ ਵਿੱਚ ਕਿਉਂ ਵਾਹਿਆ ਜਦੋਂ ਸਰਕਾਰ ਪੈਸੇ ਦੇ ਰਹੀ ਹੈ?
ਠੀਕ ਹੈ ਜੀ। ਆਪਣੇ ਚੌਂਕੇ ਆਦਰਸ਼ ਸਕੂਲ ਆ ਆਪਣਾ, ਤੇ ਉੱਥੇ ਮੈਨੇਜਮੈਂਟ ਦਾ ਟੀਚਰਾਂ ਦਾ ਆਪਸ ਵਿੱਚ ਝਗੜਾ ਚੱਲਦਾ ਸੀ। ਉਹ ਕਾਫੀ ਦਿਨਾਂ ਤੋਂ ਟੀਚਰ ਜਿਹੜੇ ਆ ਸਕੂਲ ਨੂੰ ਤਾਲਾ ਲਾ ਕੇ ਬੈਠੇ ਸੀ, ਉੱਥੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਪ੍ਰਭਾਵਿਤ ਹੋ ਰਹੀ ਸੀ। ਜੋ ਸਾਰੇ ਆਲੇ ਦੁਆਲੇ ਦੇ ਇਲਾਕੇ ਦੇ ਪਿੰਡਾਂ ਦੇ ਮਾਪੇ ਆਪਣੇ ਮਾਨਯੋਗ ਡੀਸੀ ਸਾਹਿਬ, ਐਸਐਸਪੀ ਸਾਹਿਬ ਤੇ ਬਾਕੀ ਅਫਸਰ ਵਾਲਿਆਂ ਨੂੰ ਮਿਲੇ ਵੀ ਸਾਡਾ ਇਹ ਸਕੂਲ ਜਿਹੜਾ ਖੁਲ੍ਹਾਇਆ ਜਾਵੇ। ਉਹਨਾਂ ਦਾ ਰਿਜ਼ਲਟ ਵੀ ਲੇਟ ਹੋ ਗਿਆ, ਇਹਨਾਂ ਨੇ ਤਾਲਾ ਲਾਇਆ ਹੋਣ ਕਰਕੇ। ਫਿਰ ਅੱਜ ਅਸੀਂ ਉਹਦਾ ਪ੍ਰੀਵੈਂਟਿਵ ਮੈਜ਼ਰ ਲੈਂਦੇ ਹੋਏ ਅਸੀਂ ਉਹ ਜਿਹੜਾ ਗੇਟ ਆ ਉਹ ਖੁਲ੍ਹਾਇਆ ਤੇ ਕੁਝ ਬੰਦਿਆਂ ਦੇ ਅਸੀਂ ਪ੍ਰੀਵੈਂਟਿਵ ਅਰੈਸਟ ਕੀਤੀ ਹੈ।
ਕਿੰਨੇ ਬੰਦੇ ਅਰੈਸਟ ਕੀਤੇ?
ਟੋਟਲ ਬੰਦੇ ਅਸੀਂ ਉੱਥੋਂ ਸਕੂਲ ਚੋਂ ਅਸੀਂ ਆਪਣਾ ਨੌ ਲੇਡੀਜ਼ ਆ ਤੇ ਦੋ ਬੰਦੇ ਕੀਤੇ ਸੀ।
ਜਿਹੜਾ ਤੁਸੀਂ ਅੱਜ ਇਹਨਾਂ ਥਾਣੇ ਮੂਹਰੇ ਵੀ ਧਰਨਾ ਲਾਇਆ ਤੁਸੀਂ?
ਥਾਣੇ ਮੂਹਰੇ ਤੋਂ ਧਰਨਾ ਇਹਨਾਂ ਨੂੰ ਪਹਿਲਾਂ ਸਮਝਾਇਆ ਵੀ ਤੂੰ ਥਾਣੇ ਮੂਹਰੇ ਧਰਨਾ ਤੁਹਾਡਾ ਲਾਉਣਾ ਨਹੀਂ ਬਣਦਾ, ਕਿਉਂਕਿ ਇੱਥੇ ਜੋ ਵੀ ਅਸੀਂ ਕਰਦੇ ਹਾਂ, ਅਸੀਂ ਆਪਣਾ ਜੋ ਕਾਨੂੰਨ ਕਹਿੰਦਾ ਉਸ ਅਨੁਸਾਰ ਕਾਰਵਾਈ ਕਰਦੇ ਹਾਂ। ਪਰ ਇਹ ਬਜ਼ਿੱਦ ਸੀ, ਫਿਰ ਇਹਨਾਂ ਨੂੰ ਇੱਥੋਂ ਡਿਸਪਰਸ ਕੀਤਾ ਗਿਆ।
ਇਸ ਤਰ੍ਹਾਂ ਇਹ ਬਾਰ-ਬਾਰ ਧਰਨਾ ਲਗਾ ਲੈਂਦੇ ਜੀ, ਪੁਲਿਸ ਵੱਲੋਂ ਅਗਲੀ ਕਾਰਵਾਈ ਕੀ ਕਰੀ ਜਾਊਗੀ ਜਿਵੇਂ
ਤਾਂ ਜੋ ਵੀ ਅਸੀਂ ਕਾਨੂੰਨੀ ਤੌਰ ਤੇ ਸਾਡੇ ਕੋਲ ਪ੍ਰੀਵੈਂਟਿਵ ਐਕਸ਼ਨ ਬਣਦਾ, ਜੋ ਮੁਕੱਦਮਾ ਦਰਜ ਆ, ਉਹਦੇ 'ਚ ਅਰੈਸਟ ਪਾ ਕੇ ਇਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ, ਜੋ ਵਾਰ-ਵਾਰ ਇਹ ਬੱਚਿਆਂ ਦੀ ਪੜ੍ਹਾਈ ਨੂੰ ਖਰਾਬ ਕਰ ਰਹੇ ਤੇ ਬਿਨਾਂ ਵਜ੍ਹਾ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਆ ਇਹ ਪੈਦਾ ਕਰ ਰਹੇ।